ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਪਹੁੰਚ ਗਈ ਆਪਣੀ ਸਾਰੀ ਲੇਬਰ। ਛੇ ਦੇ ਛੇ ਬੰਦੇ ਆ ਗਏ ਅੱਜ। ਅੱਜ ਦੇਖਦੇ ਆ ਕਿੰਨਾ ਕੰਮ ਖਿੱਚਦਾ ਨਤੀਆ। ਹੈ ਨਤੀਆ? ਮੈਂ ਅੱਜ ਦੇਖਦੇ ਆ ਕਿੰਨਾ ਕੰਮ ਖਿੱਚ ਹੁੰਦਾ। ਅੱਜ ਬੰਦੇ ਪੂਰੇ ਆਏ ਵੇ ਆ।
पूरा काम खिंचेगा।
ਆਹ ਤੇਰੇ ਇੱਟਾਂ ਨਾ ਭੰਨੀ ਜਾਈਂ। ਹਾਂ, ਮੈਂ ਤਾਂ ਕਹਿੰਦਾ ਸੱਤਵਾਂ ਬੰਦਾ ਇਹਨਾਂ ਨੇ ਆਲੇ ਦੁਆਲੇ ਭੇਜਤਾ, ਮੈਂ ਤਾਂ ਕਹਿੰਦਾ ਸੱਤੇ ਆ ਜਾਓ। ਓ ਜਿੰਨਾ ਛੇਤੀ ਆਉਂਗੇ ਓਨਾ ਖਿੱਚ ਹੋਊ। ਚੱਲ ਕੋਈ ਨਹੀਂ, ਉਹ ਕਰਨਾ ਅੱਜ ਉਹ ਬੀਮ ਢਾਉਣਾ ਪੈਣਾ। ਜਾਂ ਬੀਮ ਨਿਕਲ ਗਿਆ, ਉਹ ਬੀਮ, ਹਾਂ, ਫਿਰ ਜਦੋਂ ਨਿਕਲ ਗਿਆ, ਫਿਰ ਆਪਣੀ ਸਾਰੀਆਂ ਕੰਧਾਂ ਗਿਰ ਜਾਣੀਆਂ। ਵਿਚਾਲੇ ਵਾਲਾ ਨਹੀਂ, ਉਹ ਕੇਲਾ, ਉਹ ਵਾਲਾ। ਹਾਂ, ਜਦ ਉਹ ਨਿਕਲ ਗਿਆ, ਫਿਰ ਸਾਰੀਆਂ ਕੰਧਾਂ ਆਪਾਂ ਟੋਚਨ ਪਾ ਕੇ ਗੇਰ ਲੈਣੀਆਂ। ਉਹ ਬੀਮ ਦਾ ਖਤਰਾ ਇੱਕ ਬਸ, ਵੀ ਕੰਧ ਗੇਰ ਦੇਣੀ ਉਹਨੇ ਪਰਲੀ। ਨਹੀਂ ਕੋਈ ਚੱਕਰ ਨਹੀਂ ਤਾਂ। ਐ ਬੀਮ, ਆ ਤੇਰੇ ਸਰੀਆ। ਐ ਬੀਮ ਨੂੰ ਕੱਢਦੇ ਆ ਟੋਚਨ ਪਾ ਕੇ ਬਾਹਰ, ਇੱਟਾਂ ਚਕਾ ਦੇ ਨਤੀਆ, ਗੈਲ ਹੋ ਕੇ। ਇਹਨਾਂ ਨੇ ਟਾਈਮ ਲਾ ਦੇਣਾ ਫਿਰ। ਲਾਈ ਚਲੋ ਫਟਾ ਦੀ ਫਟ, 10 ਮਿੰਟ ਲਾ। ਫਿਰ ਟੋਚਨ ਪਾ ਕੇ ਕੱਢ ਦਈਏ ਉਹਨੂੰ ਬਾਹਰ। ਇੱਥੇ ਕੱਢ ਕੇ ਦੇਖ ਲੈਂਦੇ ਜੇ ਬਚ ਗਿਆ।
ना गिरा दे छो, खड़ा किया नहीं।
ਹੋਰ ਬਾਪੂ ਕਿੱਦਾਂ?
ਠੀਕ ਹੈ।
ਮੈਂ ਕਿਹਾ ਉਹ ਕੱਢ ਕੇ ਉਰੇ ਲਾ ਦਿੰਦੇ ਆ ਐਂ ਸਾਈਡ ਪਰ ਬੀਮ। ਜੇ ਬਚ ਗਿਆ ਕੰਮ ਆਜੂ, ਕਾਹਨੂੰ ਭੰਨਣਾ। ਖਿੱਚ ਲੈਣਾ ਟਰੈਕਟਰ ਨੇ, ਛੱਡਣਾ। ਇੰਨਾ ਕਿੰਨਾ ਕੁ ਭਾਰੀ ਹੋਊ।
ਆ ਤੇਰੀ ਇੱਟਾਂ ਉੱਟਾਂ ਢਾ ਦੇਣੀਆਂ ਮੈਂ ਜਦ ਆਏ ਨੂੰ।
ਦੇਖਦੇ ਆ, ਬਚਾ ਕੇ ਖਿੱਚਦੇ ਆ ਹੌਲੀ ਹੌਲੀ। ਇੱਟਾਂ ਢਾਉਣ ਤੇ ਤਾਂ ਬਚਾਉਣਾ, ਫਿਰ ਦੂਏ ਪਾਸੇ ਨੂੰ ਟੋਚਨ ਪਾ ਦਾਂਗੇ ਸਾਈਡ ਪਰ ਨੂੰ।
क्योंकि उसमें धान चलाने में ना तोड़ तरैया में बहुत टाइम लगेगा।
ਨਤੀ ਆ ਇੱਟਾਂ ਪਈਆਂ ਰਹਿਣ ਦੇ ਦੇਵਰਾਜ, ਆ ਇੱਟਾਂ। ਹਾਂ, ਇਹ ਮਾੜਾ ਜਿਹਾ ਸਪੋਰਟ ਕਰ ਦੂੰਗੇ ਜਾਂ ਘੁਮਾਉਣਾ ਉਹਨੂੰ। ਬਾਕੀ ਦੇਖਦੇ ਆ, ਚੱਕ ਲੈ ਮੂਹਰੇ ਤੇ ਇੱਥੇ ਤੇ ਟਰੈਕਟਰ ਲਾ ਕੇ।
ਉਹ ਉੱਥੇ ਪਾ ਕੇ ਦੇਖ, ਥੋੜਾ ਜਿਹਾ ਅੱਧਾ ਤਾਂ ਆਈ ਜਾਣਾ।
ਹੈਂ?
ਅੱਧਾ ਤਾਂ ਆਈ ਜਾਣਾ ਇੱਧਰ ਨੂੰ।
ਗੱਭੇ ਪਾ ਲੈਣਾ ਸੈਂਟਰ 'ਚ।
ਕਿੱਥੇ?
ਉਹ ਉੱਥੇ ਜਿੱਥੇ ਉਹ ਸਰੀਏ ਆ।
ਤੇ ਸਰੀਏ ਮੁੱਚ ਜਾਣੀ ਤਾਂ।
ਤੇ ਸਰੀਏ ਤਾਂ ਮਚਾਉਣੇ ਹੀ ਆ, ਇਹ ਕੀ ਕਰਨੇ ਦਾ। ਹੁਣ ਇਹ ਫਿਰ ਕੱਢਣੇ ਥੋੜੋ ਆਪਾਂ ਨੇ।
मैं कहता जे सरिये के गब्बे भर दो।
ਫਿਰ ਵੱਢ ਕੇ ਨਹੀਂ, ਫਿਰ ਜੇ ਗੱਭੇ ਪਾ ਲਏ ਫਿਰ ਤਾਂ ਟੁੱਟ ਜਾਣਾ।
एक फीट हो जाएगा, वो फीट हो जाएगा।
ਆਈਂ ਨਹੀਂ ਖਿੱਚਣਾ ਤੇ ਫਿਰ ਟੁੱਟ ਜਾਣਾ ਉਹਨੇ ਜੇ ਗੱਭੇ ਪਾ ਲਿਆ। ਕੋਈ ਨਹੀਂ, ਖਿੱਚ ਕੇ ਦੇਖਦੇ ਆ ਸਰੀਆਂ ਗੱਲ। ਜੇ ਨਿਕਲਿਆ ਇੱਧਰ ਨੂੰ ਤਾਂ ਚੰਗੀ ਗੱਲ ਆ।
ਤਰ੍ਹਾਂ ਜਿਹੀਆਂ ਚੱਕ ਤਾਂ ਖਿੱਚੂਗੇ, ਨਹੀਂ ਖਿੱਚਣਾ ਨਹੀਂ ਜ਼ੋਰ।
ਟਰੈਕਟਰ ਨੇ ਤਾਂ ਖਿੱਚ ਲੈਣਾ ਬਾਪੂ।
ਚੱਲ ਦੇਖਦੇ ਆ ਵੀ।
ਕਿੰਨਾ ਕੁ ਭਾਰੀ ਹੋਊਗਾ? 50 ਕੁਇੰਟਲ ਹੋਊ, 40 ਹੋਊ।
ਚੱਲ ਦੇਖਦੇ
ਆ। ਵੀ ਬਿਨਾਂ ਟਾਇਰਾਂ ਤੇ ਆ, ਉਧਰ ਚੀਜ਼ ਨੂੰ ਟਾਇਰ ਹੁੰਦੇ ਆ। ਖਿੱਚ ਕੇ ਦੇਖ ਲੈਂਦੇ ਆ। ਚੱਲ ਕੁਛ ਤਾਂ ਕਰੂੰਗਾ ਹੀ ਨਹੀਂ, ਸਲਿੱਪ ਤਾਂ ਕੱਢੂੰਗਾ ਹੀ ਫਿਰ। ਹਾਂ।
ਇੱਥੇ ਪਾ ਲਾ ਇਹਨੂੰ।
ਨਤੀਏ ਨੂੰ ਰੇਹੜੀ ਦਿਖਾਈ ਆ, ਨਤੀਆ ਖੁਸ਼ ਹੋਈ ਫਿਰਦਾ ਰੇਹੜੀ ਦੇਖ ਕੇ।
ਰੇਹੜੀ ਬਾਪ ਤਾਂ।
ਹਾਂ।
ਸਬਜ਼ੀ ਵੇਚਣ ਲੱਗ।
ਨਤੀਆ, ਇੱਥੇ ਨਾ ਲਾ ਇਹਨੇ। ਓ ਉਰੇ ਨਾ ਲਾ ਇੱਟਾਂ। ਉਰੇ ਬੀਮ ਲਾਉਣਾ ਉਹ। ਹਾਂ, ਉੱਪਰੇ ਲਾ ਇਹਨੇ। ਟਰੈਕਟਰ ਤਾਂ ਸਟਾਰਟ ਆ, ਇੱਟਾਂ ਚੱਕ ਹੋ ਜਾਣ ਮੂਹਰੇ ਤੇ ਮਾੜੀ ਜਿਹੀਆਂ। ਪੰਜ ਸੱਤ ਕੁ ਇੱਟਾਂ।
ਉਹ ਸੰਗਲ ਚੱਕੀ। ਬਸ, ਚਲੋ ਜੀ।
ਪਾਈ ਨੇੜੇ ਕਰਕੇ।
ਨੇੜੇ ਕਰਕੇ ਪਾ ਦੇ। ਥੋੜ੍ਹਾ ਜਿਹਾ ਦੂਰ ਆ, ਜ਼ਿਆਦਾ ਖਿੱਚ ਹੁੰਦਾ। ਨੇੜੇ ਕਰ ਲਾ। ਖਿੱਚ ਲਾ, ਖਿੱਚ ਲਾ, ਹੋਰ ਖਿੱਚ ਲਾ। ਹੋਰ।
ਇੱਥੇ ਇੱਥੇ ਪਾ ਦੇ।
ये पा दी।
ਬਸ। ਚਲੋ। ਖਿੱਚੋ। ਚਲੋ, ਚਲੋ। हाँ, इकट्ठा हो जाएगा। ਹੋ ਗਏ ਐਨ ਖਿੱਚ। ਅੱਗੇ ਕਰਦੇ ਰੇੜੀ ਹਟਾਉਣਾ ਜਾ ਕੇ।
ਰੇੜੀ ਹਟਾ ਦਿਓ। क्योंकि बाहर नीचे से लेगा।
ਠੀਕ ਹੈ।
ਠੀਕ ਹੈ, ਇੱਥੇ ਠੀਕ ਹੈ।
ਕਿੱਥੇ?
ਇੱਥੇ ਰੱਖੀਏ ਨਹੀਂ। ਇੱਥੇ ਠੀਕ ਹੈ।
ਗੱਬੇ ਥੋੜ੍ਹੀ ਰੱਖਣੇ ਬਾਬਾ ਜੀ।
काम होगा, यहाँ काम कुम होਗਾ।
ਹਾਂ। ਬਾੜੇ 'ਚ ਰੱਖੇ ਹੋਣਗੇ ਹੁਣ। ਬਾੜੇ ਤਾਂ ਖੁੱਲ੍ਹਾ ਨਹੀਂ ਹੈਗਾ, ਜਿੰਦਾ ਲਾਤਾ ਮੈਂ। ਠੀਕ ਹੈ ਜੀ।
ਇੱਥੇ ਨੂੰ ਰੱਖ ਲੈ ਲਓ ਬਸ।
ਠੀਕ ਹੈ। ਬਸ ਜੀ, ਬਸ, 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 ਪੈਪ ਵਿੱਚ ਨੀਚੇ ਆ ਗਿਆ ਪੈਪ ਜਿਹਾ ਉਹ। ਠੀਕ ਆ। ਆਹ ਸੰਗਲ ਕੱਢਣਾ ਹੁਣ। ਹੈ ਬਾਪੂ ਜੀ, ਆਹ ਸੰਗਲ ਕਿੱਕਣਾ ਕੱਢੀਏ? ਵੱਢ ਕੇ ਨਿਕਲਣੀ ਸਰੀਏ।
ਉਹ ਬਾਲਾ ਕੱਢ ਥੱਲੇ ਦੇ, ਬਾਲਾ ਕੱਢਣਾ ਤਾਂ।
ਉਹ ਵਾਲਾ।
ਪੈਪ ਤਾਂ ਅਜੇ ਬਹੁਤ ਦੂਰ ਆ, ਹੋਰ ਮਾਰਨ ਦੇ ਤਾਂ ਨਹੀਂ ਧੱਕਾ ਉੱਧਰ।
ਹੋਰ ਕਰਨਾ ਹੀ ਜੀ।
ਵਧੀਆ ਇੱਟਾਂ ਚੱਕ।
ਪੈਪ ਦੇ ਉੱਤੇ ਰਹਿਣਾ ਗਿਰ ਜਾਵੇ, ਮੈਨੂੰ ਐ ਟੁੱਟ ਜਾਊਗਾ।
ਤਾਂ ਕੀ ਹੋ ਗਿਆ?
हाँ, टूट जाएगा।
ਉਹ ਆਏਂ ਨਹੀਂ ਟੁੱਟਦਾ ਨਤੀਜਾ, ਚੱਕ। ਬਾਲਾ ਆਹ ਇੱਟਾਂ ਚੱਕ ਉੱਧਰ।
ਉਹ ਇੱਟਾਂ ਚੱਕ ਦੇ ਵਾ।
ਉਹ ਇੱਥੇ ਤਾਂ ਟਰੈਕਟਰ ਆਉਣਾ।
ਇੱਥੇ ਤਾਂ ਟਰੈਕਟਰ ਤਾਂ ਹੀ ਬੈਕ ਲੱਗੂਗਾ, ਹੋਰ ਧੱਕਾ ਇੱਧਰਲੀ ਸਾਈਡ ਸਿੱਟ ਦੇ।
ਆ ਚੱਕ ਇੱਟਾਂ ਸਾਰੀਆਂ। ਇਹ ਬਾਲਿਆਂ ਦਾ ਵੀ ਅੱਜ ਨਿਬੜ ਗਿਆ। ਪਰ ਲੈ ਕਰਦਾ ਸੌਦਾ ਸਾਡੇ ਘਾਟੇ ਵਾਲਾ ਹੀ ਹੈ ਸਾਨੂੰ। ਦੇਖ ਲੈ, 30 ਰੁਪਏ ਨੂੰ ਕਹਿੰਦਾ ਸੀ, ਨਾਲੇ ਬਾਲਾ ਦੇਖ ਲੈ।
ਬਾਲਾ ਵੀ ਐਨ ਬੜਾ।
ਚੱਲ ਕੋਈ ਨਹੀਂ, ਇਹਨੇ ਵੀ ਬਚਾਉਣਾ, ਇੰਨੀ ਦੂਰ ਤੇ ਆਇਆ।
ਹਾਂਜੀ।
ਐ ਮੈਂ ਕਿਹਾ।
ਚੱਲ ਆ ਨਿਬੜਦੇ ਹੋ ਗਏ। ਪਿਛਲੀ ਵਾਰੀ ਜਿਹੜਾ ਦੇੜਿਆ ਤਾਂ ਸਾਰੇ ਇੱਕਣੇ ਗਏ।
ਉਹਦੇ ਆਏ ਹੋ।
ਕਦੇ ਕੀਲਾ ਕੱਢਤਾ, ਕਦੇ ਕੁਛ ਕਰਤਾ, ਸਾਰੇ ਬਾਲੇ ਇੱਕਣੇ ਗਏ। 20 ਖਣਾਂ ਦੇ ਬਾਲੇ ਤੇ 20 ਖਣਾਂ ਦੇ ਇੱਕਣੇ ਹੀ ਖਰਾਬ ਕਰੇ। ਕਦੇ ਕੋਈ ਚਾਰ ਲੈ ਗਿਆ, ਜਿਆਦਾ ਘਰ ਛੱਤਿਆ, 50-100 ਬਾਲਾ ਜ਼ਿਆਦਾ ਖਰਾਬ ਕਰਤਾ। ਚੱਲ ਨਿਬੜਦੇ ਹੋ।
ਇਹੀ ਹੈ ਜੀ, ਵਰਤੋਗੇ ਨਾ ਵੇਚ ਹੋਗੇ, ਰੱਖ ਕੇ ਵੀ ਆਪਾਂ ਕਿਆ ਕਰਨੇ ਇੰਨੇ।
ਨਾ ਨਾ।
ਹਲੇ ਵੀ ਖਾਸੇ ਪਏ। ਕਿੰਨਾ ਬਾਲਾ ਹੋਊਗਾ ਬਾਪੂ ਜੀ?
300, 350 ਬਾਲਾ ਹੋਣਾ।
350। ਠੀਕ ਹੈ।
ਨਤੀਏ ਨੇ ਗਿਣੀਆਂ, ਮਿਸਤਰੀ ਫੇਰ ਭੁੱਲ ਗਿਆ ਹੈ ਨਤੀਆ।
मिस्त्री है भूल गया।
ਵੀ ਕਿੰਨੀਆਂ ਤੀਆਂ। ਹੁਣ ਆਪਣੀ ਨਿਸ਼ਾਨੀਆਂ ਲਾ ਕੇ ਲੱਗਿਆ ਪਿਆ, ਲੱਗਿਆ ਰਹਿਣ ਦੇ ਇੰਨੇ, ਕੋਈ ਨਹੀਂ।
अभी निशानी भी दो वाले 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 अब नहीं लगा।
ਕੋਈ ਨਹੀਂ, ਖਰਚਾ ਦੁਬਾਰਾ ਪਾ ਦੂੰਗੇ ਕਿ ਤਾਰ ਕੇ ਗਿਣ ਦਈਏ ਉਹ।
हाँ।
ਉਹਦਾ ਜੈਕ ਲਾਇਆ ਵਾ ਉਹਨੂੰ, ਅਜੇ ਉਹ ਦੇੜਨਾ। ਨਤੀਏ ਦੀ ਗਿਣਤੀ ਨੇ ਲਜਾਤੇ ਸਾਰੇ ਹੀ। ਦੇਖ ਲੈ, ਦੁਬਾਰਾ ਦੁਬਾਰਾ ਗਿਣਨ ਲਾਤੇ ਸਾਰੇ। ਜਦ ਚੰਗੀ ਤਰ੍ਹਾਂ ਨਾ ਗਿਣੀ ਤੂੰ ਕਦੇ, ਹੁਣ ਮੂੰਹ ਪਰਾਂ ਨੂੰ ਕਰਦਾ।
तो भाई ऊपर से तीन गला 50 50।
ਫੇਰ ਸਾ 150 ਹੀ ਬਣਿਆ ਫਿਰ। ਫਿਰ 150 ਹੀ ਬਣਿਆ।
अच्छा, 150 नहीं क्या था मिस्त्री?
ਉਹ ਮੈਨੂੰ ਨਹੀਂ ਪਤਾ ਇਹਨੇ 100 ਕਿਹਾ ਤਾਂ ਕਿ 50 ਕਿਹਾ ਤਾਂ, ਹੁਣ ਤੈਨੂੰ ਪਤਾ ਹੋਊ। ਤੁਹਾਨੂੰ ਦੋਵਾਂ ਨੂੰ ਜ਼ਿੰਮੇਵਾਰੀ ਸੌਂਪੀ ਸੀ।
ਹਾਂ, 150 ਹੋ ਗਿਆ ਨਾ, 50 ਇਹ ਲਾ ਲਾ।
ਇੰਨੇ ਕੀ ਹੋਣਗੇ?
ਫੇਰ 200 ਹੈ ਬੱਲਾ।
ਹੈਂ?
200 ਹੈ।
150 ਹੋ ਗਿਆ ਹੁਣ।
ਬਸ ਠੀਕ।
150 ਇਹਨੇ ਗਿਣਤੀ ਕਰ ਲਿਆ, 50 ਹੋਰ ਗਿਣ ਲੂਗਾ।
ਆ ਬਾਈ, ਇੰਨੇ ਕੇ ਹੋਣੇ ਆ।
100 ਥੋੜੂ ਗਿਣਤੀ ਕਰਨ ਲੱਗਿਆ।
100 ਤਾਂ ਨਹੀਂ ਹੋਣਾ।
ਬਸ 50 ਹੋਰ ਹੋਣੇ।
ਇਹੀ ਆਪਾਂ ਨੇ ਇਹੀ ਛੱਕੇ ਕੱਢਣਾ।
ਨਾ ਨਾ, ਕੋਈ ਨਹੀਂ, ਚੱਲ।
ਦਾ ਕੋਈ ਚੱਕਰ ਨਹੀਂ।
ਹੁਣ ਲੱਗੇ ਆ ਬੀਮ ਗੇਰਨ, ਦੇਖਦੇ ਆ ਗੱਬੇ ਢੇੜ ਤਾਂ ਲਿਆ।
ਹਾਂਜੀ।
ਵੀ ਕਿਤੇ ਕੰਧ ਨਾ ਆ ਜਾਵੇ ਕੋਈ, ਆਹੀ ਖਤਰਾ ਹੈ।
ਇਹੀ ਹੈ।
ਹੁਣ ਲੱਗੇ ਆ ਟੋਚਨ ਪਾ ਕੇ ਖਿੱਚਣ।
ਬੰਦਾ ਤਾਂ ਆਪੇ ਲੱਗਿਆ ਖਿੱਚਣ।
ਹੈਂ?
ਮੈਂ ਕਿਹਾ ਕਿਤੇ ਬੰਦਾ ਆਪੇ ਲੱਗਿਆ ਆ, ਫੜੀ ਖੜਾ ਯਾਰ।
ਕਰ ਜਾਣੇ ਸਿਰੇ ਤੱਕ।
ਮਾਰਦੇ ਜ਼ੋਰ ਕੇ।
ਬਾਹਰ ਖੜੇ ਨਹੀਂ ਖਿੱਚ ਲੈਣਾ ਉਹਦੀ।
ਗਿਰ ਨਾ ਜਾਈਂ ਦੇਖ ਕੇ। ਇੱਕ ਹੋਰ ਆ ਗਿਆ। ਹਾਂਜੀ।
नहीं।
ਇਹ ਤਾਂ ਸੰਗਲ ਨਹੀਂ ਚੱਕ ਹੁੰਦਾ, ਦੇਖ ਲੈ।
नहीं। अभी। हाँ, हाँ।
ਪਾ ਲੈਂਦੀ ਇਹਨੂੰ। ਹਾਂ। ਦੇਖ ਕੇ।
कैसे नहीं हो रहा।
ਕਦੇ ਚੱਕ ਤਾਂ ਹੁੰਦਾ ਨਹੀਂ, ਭਾਰੀ ਹੈਗਾ। ਲੈ ਦੇਖ, ਪੈਰ ਤੇ ਨਾ ਮਰਾ ਦੀਂ ਦੇਖ ਕੇ। ਆ ਪਰਲੇ ਪਾਸੇ ਪਹਿਲਾਂ ਵਾਂਗੂ ਉਦਣ, ਕੱਲ ਵਾਂਗੂ। ਹਾਂ। ਬਸ ਜੀ, ਬਸ। ਐਨ ਕੋਲ ਜੇ ਪਾ ਦੇ ਨੀਚੇ ਜੇ। ਬਸ। ਬਸ ਪੈ ਗਈ, ਛੱਡ ਦੇ, ਛੱਡ ਦੇ। ਢਿੱਲੀ ਕਰ ਲਾ ਥੋੜੀ। ਚਲੋ, ਖਿੱਚ ਕੇ ਜ਼ੋਰ ਲਾ ਕੇ। ਬਸ, ਚਲੋ।
ਰੱਬ ਦਾ ਨਾਂ ਲੈ ਦੇ ਨਤੀਆ, ਕੰਧ ਨਾ ਗਿਰਨੀ, ਤੇਰੀ ਕਟਾਈ ਹੋਣੀ।
ਚਲੋ ਜੀ।
ਚਲੋ। ਬਚ ਗਈ, ਬਚ ਗਈ। ਖਿੱਚ ਲੈ ਜਾਓ ਨਾਲੇ, ਜਾਣ ਦੋ ਅੱਗੇ। ਜਾਣ ਦੋ, ਜਾਣ ਦੋ। ਆ ਪੱਟ ਹੋਏ ਨਹੀਂ। ਆ ਕੰਧ 'ਚ ਫਸ ਜਾਣਾ ਉਰੇ। ਖੋਲ ਦੇ ਸੰਗਲ, ਇੱਥੇ ਤੇ ਖੋਲ ਲਾ।
ਲਾ ਵੀ ਨਦੀ, ਇੰਨਾ ਕੰਮ ਚਾਹੀਦਾ।
ਹਾਂਜੀ।
ਇਹਨੇ ਸਾਰਾ ਕੰਮ ਉਲਝਾਇਆ ਪਿਆ ਤਾਂ ਸਾਡਾ।
ਇਹਦੇ ਕਰਕੇ ਰੁਕੇ ਹੋਏ ਤੇ ਉਹ।
ਇਹਦੇ ਕਰਕੇ ਸਾਰਾ ਗੇਰਨੇ ਤੇ ਰੁਕੇ ਵੇ।
ਆ ਸਾਰਾ ਗੇਰਨੇ ਨੂੰ ਰੁਕੇ ਹੋਏ ਤੇ ਪਰਲਾ।
ਹੁਣ ਸਾਰਾ ਗਿਰ ਜਾਣਾ।
ਹਾਂਜੀ। ਨਹੀਂ, ਇਹਨੇ ਕੰਧ ਨਾਲ ਗੇਰ ਲੈਣੀ ਤੀ।
ਆਹ ਕੰਧ ਰਾਤ।
नहीं, उधर भी और उधर भी खाली हो गया ना।
ਆ ਲਾਗ ਵਾਲੀ। ਹਾਂ।
ਉਹ ਰਾਡ ਕਿੱਥੇ ਗਈ
ਕਿਹੜੀ ਜੀ?
ਜਿਹੜੀ ਬੜੀ ਸਾਰੀ ਸੀ?
ਨੀਚੇ ਆ ਗਈ ਮੈਨੂੰ ਲੱਗਦਾ।
ਚਲਾਈ ਮੇਰੇ ਥੱਲੇ ਆ ਗਈ ਹੋਣੀ।
ਹਾਂਜੀ।
ਮੈਂ ਕਹਿੰਦਾ ਗਾਇਬ ਹੋਊਗੀ।
ਨਾ ਨਾ, ਉਹ ਪਲੇਟ ਜੀ ਵੀ ਆ ਲੋਹੇ ਦੀ, ਆਹ ਮਿਲ ਗਈ ਉਹ ਤਾਂ।
ਇਹ ਤਾਂ ਹੈਗੀ ਰਾਡ ਕਿੱਥੇ ਛੋੜੂ? ਇਹ ਨੀਚੇ ਹੈ, ਇਹ ਤਾਂ ਨੀਚੇ ਹੈਗੀ ਆ।
ਨੀਚੇ ਆ ਗਈ ਜੀ, ਜਾਂ ਗਿਰੀ ਆ।
ਲੈ ਉਰੇ ਪਾ ਆ ਸੰਗਲ ਪਾ, ਟਰੈਕਟਰ ਉਰੇ ਲਿਆਉਂਦਾ ਮੈਂ। ਆ ਸੰਗਲ ਕਰਦੇ ਇਕੱਠੇ ਸਾਰੇ ਹੀ, ਬੜੇ।
ਸੰਗਲ ਕਰਦੇ ਬੜੇ ਇਕੱਠੇ।
ਆ ਛੋਟਾ ਰੱਖ ਬਸ, ਚੱਕ ਕੇ ਕੱਢ ਲੈਣਾ ਆਪਾਂ ਨੇ ਬਾਹਰ।
ਇੱਥੇ ਤੇ ਪਹਿਲਾਂ ਚੱਕ ਕੇ ਕੱਢ ਹੋਣਾ ਹੁਣ ਉੱਪਰ। ਹਾਂਜੀ।
ਲੈ ਜਾ ਛੋਟੂ ਜੈਕ ਉਧਰ ਹੁਣ, ਪਲੇਟ ਵੀ ਚੱਕ ਲੈ।
ਹੂੰ।
ਇੰਨਾ ਕੁ ਕੰਮ ਤਾਂ ਇਹਦਾ।
ਇਹੀ ਬਹੁਤ ਔਖਾ ਤਾਂ ਹੋਇਆ ਵਾ ਸਵੇਰ ਦਾ।
ਹਾਂ, ਨਤੀਆ ਨੇ ਘਾਟਾ ਖਰਾਬ ਕਰਤਾ, ਬਾਲੇ ਵਾਲਾ ਗਲਤ ਹੀ ਗਿਣੀ ਜਾਂਦਾ।
ਹੋਰ
तीन बारी तो हम बोला न 50-50 गिना।
ਫਿਰ ਤਿੰਨ ਵਾਰੀ ਗਿਣਿਆ, 200 ਹੀ ਹੋ ਗਿਆ। 50 ਪਹਿਲਾਂ ਆਪਾਂ ਅਲੱਗ ਰੱਖਦੇ ਤੇ ਇਹ ਉਹ ਪਹਿਲਾਂ ਵਾਲੇ 50 ਵਿੱਚ ਗਿਣੀ ਗਿਆ।
हाँ।
ਹਾਂ, ਉਹਦੇ ਕਰਕੇ ਗੜਬੜ ਹੋ ਗਈ।
ਆ ਪਾ ਇਹਨੂੰ
ਪਾ ਲਾ ਉਰੇ, ਉਹੀ ਪਾ ਲਾ ਜਿਹੜਾ ਸੰਗਲ ਪਿਆ।
ਆ ਨਾ ਪਾ, ਉਹੀ ਪਾ ਉਹਨੂੰ।
ये
ਹਾਂ,
ਹਾਂ, ਇਹਨੂੰ ਇੱਥੇ ਕੱਟ ਦੇ ਲੈ।
ਬਾਕਣਾ ਲੌਕ ਜੇ ਚ ਫਸਾ ਲਾ।
ਬਾਪਾ ਜੀ ਕਹਿੰਦੇ ਬਾਅਦ ਚ ਕੱਢ ਲੈਂਦੇ। ਮੈਂ ਲਿਆਇਆ ਟਰੈਕਟਰ।
ਇਦੇ ਵਿੱਚ ਪਾ ਦਈਏ।
ਉਹ ਇਹ ਨਹੀਂ ਪਾਉਣਾ, ਕੱਢ ਲੈ ਸੰਗਲ ਆਪਣੇ ਕੋਲ ਰੱਖ ਲੈ ਸੰਗਲ ਆਪਣਾ।
ਇਹ ਨਹੀਂ, ਇਹ ਨਹੀਂ, ਇੱਕੇ ਸੰਗਲ ਪਾਉਂਗੇ।
ਆਹ ਸੰਗਲ ਆਪਣੇ ਕੋਲ ਰੱਖ ਲੈ ਨਤੀਆ।
ਇਹ
ਹਾਂ ਬਸ ਚਲੋ ਲਿਆਓ ਟਰੈਕਟਰ ਬਾਪਾ ਜੀ।
ਮੈਂ ਟਰੈਕਟਰ ਲਿਆਇਆ।
ਚਲੋ ਜੀ। ਨਦੀਆਂ ਕਿੱਥੇ ਗਿਆ ਜੀ? ਬਾ ਪਾ ਦੇ ਪਿੰਨ ਆ ਜਾ, ਪਾ ਦੇ ਪਿੰਨ।
ਆ ਨਤੀਆ
ਪਹੁੰਚਦਾ ਨਹੀਂ। ਦੇਖ ਕੇ, ਦੇਖ ਕੇ ਪਾ ਦੇ।
ਪਾ ਦੇ, ਬੜਾ ਪਾ ਲਾ ਸੰਗਲ।
ਸੰਗਲ ਬੜਾ ਪਾ ਲਾ, ਛੋਟਾ ਕੱਢ ਦੇ ਇਹ।
ਲੈ ਆਏ।
ਆ ਪਿਆ ਕਿਹੜਾ ਏ? ਆਹੀ ਪਾ ਆ ਤੇਰੇ ਕੋਲੇ ਆ।
ਆ ਤੇਰੇ ਕੋਲ ਤਾਂ ਪਿਆ ਬੜਾ ਸੰਗਲ, ਉਹ ਪਾ ਲਾ ਉੱਥੇ ਨੂੰ।
ਆ ਪਾ ਲਾ। ਨੀਚੇ ਨੂੰ ਦੇਖ ਘੁੰਮਦਾ ਕਿ ਨਹੀਂ।
ਘੁੰਮ ਜਾਣਾ ਪਰਾਂ, ਖਾਲੀ ਜਗ੍ਹਾ ਪਈ ਹੈ।
ਹਾਂਜੀ, ਉਹ ਪਰਾਂ ਹੈਗੀ।
ਇਹ ਫਿਰ ਇਸੇ ਪਾ ਲਈਏ। ਇਹ ਕਰ ਦਈਏ।
ਉੱਪਰ ਚੱਕਣਾ ਏ,
ਇੱਥੇ ਹੀ ਪਾ ਲਾ ਤਾਂ ਵੀ ਕੋਈ ਗੱਲ ਨਹੀਂ, ਪਰ ਫਿਰ ਤੈਨੂੰ ਇੱਧਰ ਕੋ ਕਰ ਲੈਣਾ, ਤੰਗ ਕਰਨਾ ਇਹਨੇ ਨਤੀਆ।
ਇਹਨੇ ਇੱਧਰ ਤੰਗ ਕਰਨਾ,
ਇੱਧਰ ਕਿੱਕਣਾ ਫਿਰ ਬਲ ਦਊਂਗਾ,
ਲੋਟ ਨਹੀਂ ਆਉਣਾ।
ਲੋਟ ਨਹੀਂ ਆਉਣਾ ਤੇਰਾ। ਉਹਨੂੰ ਥੱਲੇ ਨੂੰ ਲਿਖਾ ਲੈ,
ਉਹਦੇ ਥੱਲੇ ਨੂੰ ਲਿਖਾ ਬੜੇ ਨੂੰ।
ਬਥੇਰੀ ਜਗ੍ਹਾ ਏ।
ਉਹ ਤਾਂ ਆਹ ਲਗਾ ਲਾਂਗੇ ਹਾਂ।
ਬਸ ਹਾਂ, ਆਏ ਬੜਾ ਉਹੀ ਆ ਫਿਰ ਤਾਂ ਚੱਕ ਹੋਣਾ ਇਕੱਲੇ ਇੱਕ ਦੋ ਨਾਲ ਤਾਂ ਚੱਕ ਨਹੀਂ ਹੋਣਾ ਉੱਕਣਾ ਜਿੱਕਣਾ ਇਹ ਪਾਉਣ ਲੱਗਿਆ ਤਾਂ। ਆਪਾਂ ਤਾਂ ਚੱਕ ਕੇ ਕੱਢਣਾ ਇੱਥੇ ਤੇ ਆ ਭੰਨਣੀ ਨਹੀਂ ਸਲੇਬ ਜੀ।
ਆ ਕੰਧ ਰੱਖਣੀ ਹੈ ਨਾ।
ਹਾਂਜੀ।
Tight tight tight. ਨੇੜੇ ਕਰ ਲੈ ਅੱਗੇ ਨੂੰ ਜਿੰਨਾ ਹੁੰਦਾ।
ਬਸ।
ਇਹਨੂੰ ਬਲ ਦੇ ਦੇ ਪਹਿਲਾਂ। ਹੁਣ ਪਾ।
पा दिए।
ਹਾਂ ਬਸ ਚਲੋ ਜੀ।
ਇੱਕ ਬਲ ਹੋਰ ਚਾਹੀਦਾ।
ਦੇਖੋ ਚੱਕ ਕੇ। ਇੱਕ ਬਲ ਹੋਰ ਚਾਹੀਦਾ।
ਇਹਨੂੰ ਬਲ ਹੋਰ ਦੇ।
ਆ ਇੱਟਾਂ ਕੱਢ ਦੇ ਪਹਿਲਾਂ ਇਧਰੋਂ ਆਹ, ਫਿਰ ਤਾਂ ਨੀਚੇ ਹੋਣੀ ਹੈ ਲਿਫਟ।
ਆ ਵਧੀਆ। ਉਹ ਕੁੰਡੀ ਖੋਲ ਉਧਰ ਤੇ, ਕੁੰਡੀ ਖੋਲ ਲਾ ਉਹ।
ਉਹ ਕੁੰਡੀ ਖੋਲ ਲਾ।
ਇੱਥੇ ਹੀ ਰਹਿਣ ਦੇ ਇਹਨੂੰ।
ਇਹਨੂੰ ਰਹਿਣ ਦੇ, ਕੁੰਡੀ ਖੋਲ ਦੇ।
ਉਹ ਕੁੰਡੀ ਖੋਲ। ਖਿੱਚ ਲੈ ਸੰਗਲ ਪਰਾਂ ਤੇ ਖਿੱਚ, ਪਰਾਂ ਤੇ। ਪੰਜਾਬੀ ਸਮਝੇ ਕਰ ਯਾਰ। ਖਿੱਚ ਇੱਧਰ ਦੇ ਸੰਗਲ, ਖਿੱਚ ਲੈ, ਖਿੱਚ ਲੈ ਹੋਰ।
ਇਹਦੇ ਸਿਰੇ 'ਚ ਫਸਾਉਂਗੇ ਇੱਥੇ ਫਿਰ। ਹਾਂ।
ਹਾਂ ਚੱਲ ਯਾਰ, ਉੱਪਰ ਨੂੰ ਘੁਮਾ ਲੈ ਇਹਦੇ, ਇਹਦੇ ਉੱਪਰ ਨੂੰ ਘੁਮਾ ਲੈ। ਉਹਦੇ ਥੱਲੇ ਨੂੰ ਘੁਮਾ ਲੈ, ਇਹਦੇ ਉੱਪਰ ਨੂੰ ਘੁਮਾ ਲੈ ਇੱਕ ਸੰਗਲ। ਹਾਂ ਇਹ ਘੁਮਾ ਲੈ।
ਇੱਕ ਉੱਪਰ ਨੂੰ ਇੱਕ ਥੱਲੇ ਨੂੰ, ਉੱਪਰ ਨੂੰ, ਉੱਪਰ ਨੂੰ।
ਉਹ ਉੱਪਰ ਨੂੰ। ਉਹ ਦੂਆ ਵੀ ਚੱਕ ਯਾਰ, ਨਤੀਆ ਕਿਆ ਯਾਰ।
ਹਾਂ ਇੱਥੇ ਫਸਾ, ਹੁਣ ਫਸਾ, ਹੁਣ ਠੀਕ ਆ।
ਹਾਂ ਇਹ ਪਾ ਦੇ ਬਸ।
ਬਾ ਹੁਣ ਪਾ ਦੇ।
ਬਸ ਮੈਂ ਰਹਿਣ ਦੇ ਪਾਉਣ ਨੂੰ ਬਸ।
ਬਾ ਊਂ ਵੀ ਫਸ ਗਏ ਪਰ ਹਾਂ ਜ਼ਰੂਰਤ ਨਹੀਂ ਪਾਉਣੇ ਦੀ।
ਉਹ ਸੰਗਲ ਕੱਢ ਥੱਲੇ ਤੇ, ਇੱਟਾਂ ਦੇ ਥੱਲੇ ਦੋ ਹੀ ਦੇ।
ਦੂਆ ਸੰਗਲ, ਦੂਆ ਸੰਗਲ ਕੱਢ ਲੈ, ਇੱਟਾਂ ਰੱਖ ਦੇ ਦੋ, ਦੋ ਹੀ ਰੱਖ, ਦੋ ਹੀ। ਉਹ ਰੱਖ ਦੇ ਪੱਥਰ ਜਿਹਾ ਉਹ ਦੂਆ ਇੱਟਾਂ ਦਾ, ਚੱਕ ਹੋ ਜਾਊਗਾ ਫਿਰ।
ਹੁਣ ਇਹ ਇੱਕੜੀ ਥੱਲੇ ਕਰਕੇ ਪਾ ਦੇ।
ਇੱਕਣੇ ਹੀ ਦੁਬਾਰਾ ਕਰ ਦੇ ਫਿਰ।
ਆ ਸੰਗਲ ਫੜ ਲੈ ਕੇ
ਦੂਆ ਸੰਗਲ ਫੜ ਲੈ,
नहीं जाएगा।
ਉਹ ਸਟੈਂਡ ਤਾਂ ਕਰਕੇ ਪਾ ਦੇ, ਤਾਂ ਹੀ ਲੈ ਕੇ ਜਾਊਂਗਾ।
ਤਾਂ ਹੀ ਹੋਣਾ। ਫਰਸ ਫਰਸ
ਉਹ ਮੇਖਾ ਚੱਕ ਮੂਹਰੇ ਤੇ ਆ ਕੇ।
ਵੇਖਾ ਚੱਕੀ ਜਾ ਕੇ। ਇਹ ਵੀ ਉਹਦੇ ਬਰਾਬਰੇ ਲਾਉਂਗੇ ਜੀ।
ਲੈ ਵੀ ਕਾਲਾ ਸਿੰਘ ਪਹੁੰਚ ਗਿਆ ਉਹ ਕਾਲੇ।
ਪੰਮੇ, ਵਧਾਈਆਂ ਬਾਈ ਤੈਨੂੰ।
ਵਧਾਈਆਂ ਤੈਨੂੰ ਵੀ ਬਾਈ। ਕਾਲੇ ਨੂੰ ਕਿਹਾ, ਮੈਂ ਕਿਹਾ ਇਹੀ ਬਣਾ ਲੈ ਵੀ ਤੇਰਾ ਹੁਣ ਬੁਲਟ ਤਾਂ ਵਿਚਾਰਾ ਮਰ ਗਿਆ।
ਕੋਈ ਇੰਨੇ ਕੁ ਨਾਲ ਸਰਨਾ ਨਹੀਂ ਪੰਮੇ ਯਾਰ।
ਕਾਹਤੇ? ਪਰ ਤੇਰੇ ਕੋਲ ਡੰਗਰ ਬਹੁਤ ਆ ਨਾ।
ਡੰਗਰਾਂ ਦਾ ਹੀ ਫਰਕ ਪੈਂਦਾ, ਡੰਗਰ ਤਾਂ ਮੈਂ
ਆਹ ਗੇੜੇ ਦੋ ਲੱਗ ਜੂਗੇ।
नहीं।
ਹਾਂ, ਡੰਗਰ ਮੈਂ ਘਟਾ ਦੇ, ਘਟਾ ਦੇਣੇ ਅੱਗੇ ਹੋਰ।
भले भाई, पीछे एक गठ।
ਬੜੀ ਬਣਾ ਲਾ।
ਚੌੜਾਈ ਹੋਵੇ।
ਚੌੜਾਈ ਕਰਾ ਲਾ।
करा लो।
ਹਾਂ।
ਉਹ ਤਾਂ ਕੋਈ ਚੱਕਰ ਨਹੀਂ। ਮਤਲਬ ਕਹਿਣ ਦਾ ਭਾਵ ਯਾਰ ਮੋਟਰਸਾਈਕਲ ਤਕੜਾ ਚਾਹੀਦਾ ਫਿਰ।
ਫੇਰ ਆਹ ਨਹੀਂ ਚੱਲਣਾ।
ਫੇਰ ਹੁਣ ਜਿੱਕਣਾ ਬਾਈ ਨੇ ਕਰਾਈ ਆ, ਉਹਨੇ ਸ਼ਾਫਟ ਲਵਾਈ ਆ, ਉਹਨੇ ਬੁਲਟ ਲਵਾਇਆ।
ਅੱਛਾ।
ਇੱਕ ਕਹਿੰਦਾ ਮੈਂ ਬੁਲਟ ਲਾਉਣਾ, ਇੱਕ ਨੇ ਦੂਆ ਲਵਾਇਆ ਤਾਂ ਉਹ ਹੋਰ ਮੋਟਰਸਾਈਕਲ ਤਾਂ ਉਹ ਜਿਹੜਾ ਉੱਥੇ ਖੜੀ ਤੀ। ਹਾਂ। ਇੱਕ ਨੇ ਕਹਿੰਦਾ ਬੁਲਟ ਲਾਉਣਾ ਬਾਈ ਨੇ। ਤੇ ਜਿੱਕਣਾ ਮਰਜੀ ਹਨੇਰੀ ਠਾਲਦਾ ਫਿਰੀ ਜਾ।
ਬ੍ਰੇਕ?
ਬ੍ਰੇਕ ਉਹਦੇ ਪਿੱਛੇ ਲੱਗ ਗਈ ਫਿਰ।
ਉਹਦੇ ਪਿੱਛੇ ਲੱਗੀ ਬ੍ਰੇਕ।
ਸਾਰਾ ਕੁਝ ਹੁੰਦਾ, ਰਿਵਰਸ ਗੇਅਰ ਵੀ ਆ।
ਅੱਛਾ।
ਹਾਂ।
ਆਸਮਾਨ ਪਿੱਛੇ ਪਿਆ।
ਆ ਉਹਨੇ ਦੇਤਾ ਤਾਂ ਕਹਿੰਦਾ ਸ਼ੋਕਰ ਪਵਾ ਦੀਂ ਮੂਹਰੇ।
ਅੱਛਾ, ਵਿੱਚ ਉਰੇ।
ਹਾਂ।
ਇਹ ਆਹਾ?
ਹਾਂ, ਇਹ ਨਹੀਂ, ਦੂਆ ਲਾਲ ਜੇ।
ਅੱਛਾ, ਲਾਲ ਜੇ ਵੀ ਠੀਕ।
ਉਹ ਥੱਲੇ ਪਏ ਜਿਹੜੇ।
ਵੀ ਡਬਲ ਕੰਮ ਹੋ ਜੂ।
ਹਾਂ, ਲੀਕ ਨਹੀਂ ਹੋਣਗੇ ਕਹਿੰਦਾ ਫਿਰ ਇਹ।
ਹੋਊਗਾ ਫਿਰ ਇਹ। ਠੀਕ ਹੈ, ਠੀਕ ਹੈ, ਵਧੀਆ।
ਮੈਂ ਗੰਨਾ ਚੱਕ ਕੇ ਲਿਆ ਤੇ ਬਚਿਆ ਪਿਆ ਤਾ ਬਾਈ ਕੋਲੋਂ, ਕਹਿੰਦਾ ਲੈ ਜੀਂ।
ਕਿੱਥੇ?
ਪੰਮਾ ਬੀਜ ਵੱਢ ਕੇ ਲੈ ਗਿਆ ਤਾ ਝੱਲੀਆਂ ਵਾਲਾ।
ਅੱਛਾ, ਅੱਛਾ।
ਮੈਂ ਉੱਥੇ ਬੀਜਣਾ ਬੂਟਿਆਂ ਦੇ ਨਾਲ ਨਾਲ, ਮੇਰੇ ਪੰਜ ਸੱਤ ਲਾਈਨਾਂ ਹੋਈਆਂ ਨਹੀਂ।
ਇਹ ਕਦ ਬੰਦੇ ਕਦ ਯਾਰ, ਮੇਰਾ ਤਾਂ ਹੋਰ, ਮੈਂ ਤਾਂ ਹੀ ਆਇਆ ਤਾ ਅਸਲ ਚ ਤੇਰੇ ਕੋਲ। ਮੇਰਾ ਤਾਂ ਯਾਰ ਉਹਨੇ ਖੇਤ ਭਰ ਲਿਆ ਉਹਨੇ ਦਰਸ਼ਨ ਨੇ।
ਕਿੰਨਾ ਕੁ?
ਅੱਧਾ ਖੇਤ ਭਰਤਾ, 2 ਕਿੱਲੇ ਦਾ ਕਿੱਲਾ ਭਰਤਾ, ਕਿੱਲਾ ਤੇ ਉੱਪਰੇ ਭਰਤਾ।
ਤੇ ਜਿਹੜਾ ਰਹਿੰਦਾ ਉਹਨੂੰ ਵੀ ਪਾਣੀ ਲਾ ਦੇ।
ਮੈਂ ਹੁਣ ਉਹੀ ਸੋਚਦਾ।
ਹਾਂ, ਉਹਨੂੰ ਵੀ ਪਾਣੀ ਲਾ ਦੇ। ਹਾਂ। ਪਰਸੋਂ ਚੌਥੇ ਨੂੰ ਹਫ਼ਤਾ ਆ ਜਾਣਾ ਬੱਤ ਤਾਂ ਛੇਤੀ ਉਹ, ਫੇਰ ਇਕੱਠਾ ਬਜਾ ਲਈ।
ਫ੍ਰੀ ਹੋ ਜੂਗੇ ਤੇ ਬੰਦੇ ਵੀ ਆ
ਹੋ ਜਾਣਾ, ਕਹਿੰਦਾ ਐਤਵਾਰ ਨੂੰ ਆ ਜਾਣਾ।
एतवार को चले।
ਬੈਠੇਗਾ ਐਤਵਾਰ ਨੂੰ।
ਉਹ ਮੈਨੂੰ ਆਇਆ ਤਾਂ ਨਾ ਪੰਮੇ, ਮੈਨੂੰ ਆਇਆ ਤਾਂ ਬਾਈ ਵੀ ਆਹ ਮੇਰਾ ਬੀਜ ਦਾ ਬਾਅਦ ਘਾਟ ਪਤਾ ਲੱਗ ਜਾਣਾ।
ਹਾਂ, ਇਹ ਤਾਂ ਹੈ, ਮਿੱਲ ਚਲੇ ਜਾਣਾ। ਜਾਂ ਫੇਰ ਵੀ ਹੈਗਾ ਮਿੱਲ ਹਲੇ ਪਹਿਲੀ ਤਰੀਕ ਤੇ ਪੈਣਾ ਨਹੀਂ ਬੰਦ ਹੁੰਦਾ।
ਪਹਿਲੀ ਨੂੰ ਕਿੰਨੇ ਕੁ ਦਿਨ ਰਹਿ ਗਏ?
ਉਹ ਯਾਰ ਅੱਜ 20 ਹੋਈ ਆ, 22 ਨੂੰ ਆ ਜਾਣਾ ਇਹਨਾਂ ਨੇ, 25 28 ਤੱਕ ਤੇਰਾ ਬੀਜ ਦੇਣਾ। ਸਮਝ ਗਿਆ ਕਿ ਨਹੀਂ? ਇੰਨੀ ਛੇਤੀ ਨਹੀਂ ਮਿੱਲ ਬੰਦ ਹੁੰਦਾ। 25 28 ਨੂੰ ਤੇਰਾ ਬੀਜ ਦੇਣਾ ਇਹਨਾਂ ਨੇ। ਐਤਵਾਰ ਨੂੰ, ਸੋਮਵਾਰ ਨੂੰ ਆ ਜੂਗੇ।
सोमवार को।
ਮੰਗਲਵਾਰ ਤੇ ਲਾ ਲਾ ਆਪਣੇ, ਬਸ ਸਾਰੇ ਬੰਦੇ ਆ ਜਾਣੇ।
ਉਹੀ ਬੱਤ ਵੀ ਖੇਤ ਵੀ ਆਉਣਾ ਚਾਹੀਦਾ।
ਉਦਣ ਤੱਕ ਆ ਜਾਣਾ। ਆ ਦੇਖ ਯਾਰ ਕਿੰਨੇ ਬੱਤ ਨੂੰ ਆ। ਹਜੇ ਉਦਣ ਪਾਣੀ ਲਾਇਆ ਪਰਸੋਂ ਚੌਥੇ, ਇੰਨਾ ਭਰ ਗਿਆ ਪਾਣੀ।
ਖੇਤ ਬਾਇਆ ਬਾਇਆ।
ਆ ਜਾਣਾ ਬੱਤ ਕਾਲੇ, ਬਹੁਤ ਗਰਮੀ ਆ।
बहुत गर्मी है।
ਇਹ ਮੇਰੀ ਸਲਾਹ
मक्की में इतना पानी भर दिया।
ਮਰਾ ਲਈ, ਕੋਈ ਨਹੀਂ, 2 ਦਿਨ ਮਿੱਲ ਦੇਖਦਾ ਰਹੀਂ, ਜੇ ਤੈਨੂੰ ਲੱਗਦਾ ਮਿੱਲ ਦਾ ਤਾਂ ਚੱਕ ਦੀਂ ਫੱਟੇ, ਨਹੀਂ ਕੋਈ ਨਹੀਂ, ਇੱਕ ਦੋ ਦਿਨ ਹੋਰ ਲੈ ਲੰਘ ਜਾਣ ਦੀਂ। ਠੀਕ ਹੈ ਕਿ ਨਹੀਂ? ਵਧੀਆ ਕਰਕੇ ਬੀਜੀਂ ਪਰ। ਲੇਜ਼ਰ ਲੂਜ਼ਰ ਕਰਾ ਕੇ।
ਉਹੀ ਗੱਲ ਸੀ ਯਾਰ, ਸਾਰਾ
ਆਹ ਕੰਮ ਬਹੁਤ ਖਰਾਬ ਹੁੰਦਾ।
ਕਿਤੇ ਰਾਤ ਨੂੰ ਉੱਤੇ ਨਹੀਂ ਮੈਂ ਖੇਤ ਤੂੰ ਦੇਖ, ਜਿਹੜਾ ਵਾਹਿਆ ਵਾ ਖੇਤ ਵੀ ਕੋਈ ਕਰਨਾ ਤੂੰ ਪਾਣੀ ਦਾ, ਤੇ ਰਾਤ ਨੂੰ ਮੋਟਰ ਛੱਡ ਹੋਏ ਕਰਦੀ ਹੈ।
ਲੈ।
ਮੈਂ ਆਪਣੀ ਕਣਕ ਨੂੰ ਪਾਣੀ ਨਹੀਂ ਲਾਇਆ ਵਾ, ਮੈਂ ਹੋਰ ਦੱਸ ਇਸੇ ਚੱਕਰ 'ਚ ਵੀ ਚੂਹੇ ਨੇ ਖੱਡ ਕਰੀ ਵੀ ਗਿੱਲਾ ਹੋ।
ਬਹੁਤ ਹੁੰਦਾ ਯਾਰ। ਹੁਣ ਕੱਲ ਮੇਰ ਸੀ ਗੁੱਡਦਾ ਤਾ।
ਹਾਂ।
ਮੈਂ ਮੱਕੀ ਨੂੰ ਪਾਣੀ ਲਾਉਂਦਾ ਤਾ ਗੰਨੇ ਵਾਲੇ ਕਰਕੇ ਖੇਤ। ਦੋ ਜਗ੍ਹਾ ਖੱਡਾਂ ਪੈ ਗਈਆਂ ਫੇਰ ਵੀ।
ਖੜਾ ਤਾ।
ਕੋਲ ਵੀ ਤਾਂ ਮੈਂ।
ਕੋਲ ਖੜਾ ਤਾਂ ਮੰਜੇ ਜਿੰਨੀ ਜਗ੍ਹਾ ਹੋ ਜੂ, ਦੋ ਮੰਜੇ ਜਿੰਨੀ ਹੋ ਜੂ। ਐ ਥੋੜਾ ਕਿੱਲਾ ਕਹਿੰਦਾ ਸੀ ਕੋਲੇ ਤੇ।
ਲੈ।
ਕੋਲ ਕਰਕੇ ਮੈਂ ਕਿਹਾ ਤੂੰ ਕਿੱਲੇ ਦੇ ਉੱਪਰ ਭਰ ਗਿਆ, ਜੇ ਕੋਲ ਨਾ ਹੁੰਦਾ ਫੇਰ ਕਿਆ ਕਰਦਾ?
ਇੱਕ ਹੋਰ ਦੇਖ ਲਈਂ, ਜੇ ਤੇਰਾ ਕਿੱਲਾ ਭਰ ਵੀ ਗਿਆ, ਜੇ ਮੰਨ ਲਓ ਕਿੱਲੇ ਦਾ ਪਾਣੀ ਵੀ ਗਾਹਾਂ ਨਿਕਲ ਗਿਆ, ਵੱਧ ਤੇ ਵੱਧ ਵਿੱਘਾ 2 ਵਿੱਘੇ ਭਰੂੰਗਾ।
ਹਾਂ।
ਸਮਝ ਗਿਆ? ਆਏਂ ਨਹੀਂ ਹੈਗਾ ਵੀ ਕਿੱਲਿਆਂ ਦੇ ਕਿੱਲੇ ਭਰ ਜੂਗੇ।
ਮੇਰਾ 1 ਕਿੱਲੇ ਦੇ ਉੱਪਰ ਭਰਿਆ ਵਾ ਬਾਈ।
ਚੱਲ ਕੋਈ ਨਹੀਂ।
ਹੁਣ ਮੈਂ ਸੁਹਾਗਾ ਮਾਰਨ, ਫਿਰ ਦੱਸਿਆ ਨਹੀਂ।
ਗਰਮੀ ਬਥੇਰੀ ਆ।
ਮੈਂ ਸੁਹਾਗਾ ਮਾਰਨ ਗਿਆ ਤਾਂ ਮੈਂ ਦੂਰਾ ਸੁਹਾਗਾ ਮਾਰ ਕੇ ਦੂਰਾ ਤੀਰਾ, ਮੈਂ ਕਿਹਾ ਫੇਰ ਇਹਨੂੰ ਤਵੀਆਂ ਗੈਲ ਜਾਂ ਫਿਰ ਹਲਾਂ ਗੈਲ ਵਾਹ ਕੇ ਰੂਟਾਵੇਟਰ, ਫੇਰ ਲੇਜ਼ਰ ਮਰਾ ਕੇ ਫੇਰ ਵਾਹੂੰਗਾ। ਬਸ ਉਹ ਜਦ ਦੇਖਿਆ ਮੈਂ ਤਾਂ ਮੈਂ
ਇੱਕ ਕਿੱਲਾ ਅਲੱਗ ਨਹੀਂ ਹੈਗਾ ਕਿ ਸਾਰੇ ਇਕੱਠੇ ਹੀ ਆ?
ਇਕੱਠੇ ਹੀ ਆ।
ਇਕੱਠੇ ਹੀ ਵਾਹੂੰਗਾ ਸਾਰੇ।
ਦੋਏ ਕਿੱਲੇ ਐ ਆ, ਸਮਝ ਲੈ।
ਦੋ ਹੀ ਬੀਜਣੇ ਆ?
ਦੋਹੇ ਬੀਜਣੇ ਆ। ਉਹਨੂੰ 1.5 ਕਿੱਲਾ ਲੱਗਦਾ ਉਹਦੇ ਮੱਥੇ ਨੂੰ। ਮੰਨ ਲਾ ਉਹ ਉੱਥੇ ਤੋਂ ਲੈ ਕੇ ਗੰਨੇ ਤੱਕ ਲੱਗਦਾ। ਉਹਨੇ ਫਿਰ ਵੀ ਸਾਰਾ ਭਰਿਆ ਵਾ, ਦੇਖ ਲੈ।
ਚੱਲ।
ਹੁਣ ਭਰ ਦੋ ਇੱਕ ਵਾਰ।
ਹੁਣ ਭਰੇ।
ਭਰ ਦੇ ਸਾਰਾ ਹੀ।
ਪਾਣੀ ਲੇਟ ਲੱਗ ਜੂਗਾ ਗੰਨੇ ਨੂੰ।
ਫੇਰ ਉਹ ਤਾਂ ਵਧੀਆ ਰਹਿਣਾ।
ਹੈਂ?
ਸੁਹਾਗੇ ਵਾਲਾ ਗੰਨਾ ਵਧੀਆ ਰਹਿਣਾ।
ਹਾਂ।
ਪਾਣੀ ਨਾਲੋਂ।
ਸੁਹਾਗਾ ਮਾਰ ਦੂਗਾ।
ਹਾਂ, ਸੁਹਾਗਾ ਮਾਰਦੀ ਬੀਜਦੀ ਸਾਰ ਬਸ।
ਠੀਕ ਹੈ।
ਵਧੀਆ। ਠੀਕ ਆ, ਵਧੀਆ।
ਆ ਤਾਂ ਬਹੁਤ ਹੈ, ਮੈਂ ਤਾਂ ਹੀ ਆਇਆ ਤਾਂ ਦੇਖਣ। ਤੈਨੂੰ ਬਿਰਗੇ ਵਾਂਗ ਪੈਪ ਹੀ ਲਵਾ ਦਿਆ ਹੈ।
ਉਹ ਪੱਤੀਆਂ ਵੀ ਲਾਉਂਦਾ, ਮੈਂ ਪੈਪ ਲਵਾਈ ਆ।
ਠੀਕ ਆ, ਪੈਪ ਠੀਕ ਆ।
ਹਾਂ, ਉਹ ਪੱਤੀਆਂ ਵੀ ਲਾਉਂਦਾ।
मजबूताई ज्यादा हो गया।
ਪੈਪ ਲਵਾਏ ਆ।
ਨਾ, ਨਾ, ਠੀਕ ਹੈ। ਅੱਛਾ, ਕਿੰਨੇ ਲੱਗ ਗਏ ਇਹਦੇ?
इतना, इतना।
21,000।
21,000 ਰੁਪਏ ਲੱਗ ਗਿਆ।
ਇਹ ਹੈਗੀ 5 ਬਾਈ 3.25।
ਕਿੱਥੇ ਬਣਾਈ?
ਮਕੜੌਨੇ ਆ।
ਭੋਲੂ ਬਾਈ ਨੇ?
ਉਹਨੇ ਉੱਥੇ ਦੇ ਕੇ ਆਇਆ ਉਹ ਕਾਈ ਨੌ।
ਕੀ ਫਰਕ ਹੈ ਕੋਈ?
ਉਹ ਕਹਿੰਦਾ ਮੈਂ ਉੱਥੇ ਉਹਨੂੰ ਵਧੀਆ ਲੱਗਿਆ ਆਪਣਾ ਆਪਣਾ ਚੁਆਇਸ। ਉਹ ਮੋਰਿੰਡੇ ਤੇ ਆਉਂਦਾ, ਤੈਨੂੰ ਉੱਥੇ ਦੇਖਿਆ, ਉਹਨੇ ਉੱਥੇ ਸਾਈ ਦੇ ਆਇਆ।
ਪੰਮੇ, ਇਹਨੂੰ ਵਜਨ ਬਾਈ ਸਾਰਾ ਇਹੀ ਨਟ ਪਰ ਆ। ਹੈਂ?
ਇਹੀ ਨਟ ਪਰ ਹੁੰਦਾ। ਇਹ ਹਿੱਸੇ ਵਾਲਾ ਨਟ ਆ।
ਇਸੇ ਪਰ ਹੈ?
ਹਾਂ, ਇਸੇ ਪੇ ਆਉਣਾ ਫੇਰ, ਇੱਥੇ ਕਿਹੜੇ ਟਾਇਰ ਲੱਗਣਾ ਹੁਣ? ਇਹੀ ਨਟ ਪਰ ਆਉਣਾ, ਬਾਕੀ ਉਹ ਟਾਇਰਾਂ ਪਰ ਆ ਪਿੱਛੇ ਬਸ। ਇਹੀ ਹਿਸਾਬ ਦਾ ਸਿਸਟਮ ਹੁੰਦਾ। ਚਲੋ। ਹੁਣ ਇਹਨੂੰ ਲਾਈਟਾਂ ਹੀ ਆ।
एक ਗੱਠ इधर, एक ਗੱਠ उधर है, एक ਗੱਠ पीछे बढ़ा लेगा बस।
ਪਿੱਛੇ ਦਾ ਬਹੁਤ ਆ, ਇੱਧਰ ਨੂੰ ਸਾਈਡਾਂ ਨੂੰ ਵਧਾ ਲਵੇ।
हाँ।
ਪਿੱਛੇ ਦਾ ਵਾਧੂ ਆ, 5 ਫੁੱਟ ਤਾਂ ਬਹੁਤ ਹੁੰਦਾ।
ਹਾਂ, ਲਾ ਚੱਕ ਵੀ ਹੋ ਜਾਂਦਾ ਫਿਰ ਇਹ।
5 ਬਾਈ 4 ਬਹੁਤ ਆ।
ਫਿਰ ਇਹ ਚੱਕ ਵੀ ਹੋ ਜਾਂਦਾ ਹੈ ਅੱਗੇ ਦੇ।
चौड़ाई कर लो।
ਚੱਕ ਕਰ ਬੈਕ ਇਹਨੂੰ, ਆ ਜਾ। ਲਓ ਜੀ, ਅੱਜ ਕੱਖਾਂ ਦਾ ਵੀ ਉਦਘਾਟਨ ਕਰਨ ਲੱਗੇ। ਪਹਿਲਾਂ ਗੰਨਾ ਸਿੱਟ ਗਏ ਤੇ ਮੋਟਰ ਪਰ, ਕੱਖ ਬਾੜੇ ਚੋਂ ਹੀ ਵੱਢਦੇ ਤੇ ਹੁਣ ਲੱਗੇ। ਉਹਦੇ ਆ ਛੋਟੂ ਚੱਕੀ ਆਉਂਦਾ, ਟਿਕਦਾ ਨਹੀਂ ਉਹ। ਘਲਾੜੀ ਦਾ ਐਤਕੀਂ ਬੱਸ ਆ ਜੀ, ਉਹ ਐਤਕੀਂ ਨਹੀਂ ਚੱਲਣੀ ਹੈਗੀ, ਹੱਥ ਖੜੇ ਹੋ ਗਏ। ਕੰਮ ਨਹੀਂ ਸਾਰੇ ਉਧਰ ਰੁਲਝਾਏ ਪਏ ਆ। ਬਾਲਣ ਬੂਲਣ ਵੀ ਰੱਖਿਆ ਹੋਇਆ ਸਾਰਾ ਕੁਝ ਰੈਡੀ ਕਰਕੇ, ਪਰ ਟਾਈਮ ਹੀ ਨਹੀਂ, ਇਹੋ ਜਿਹੇ ਪੰਗੇ ਉਲਝੇ ਆ। ਕੱਖ ਤਾਂ ਇੱਕ ਦਿਨ ਦੇ ਹੀ ਆ ਨਾ ਧਰਨੀ ਅੱਜ ਉਰੇ। ਮੈਂ ਕਿਹਾ ਇਹਦਾ ਵੀ ਉਦਘਾਟਨ ਕਰ ਦਈਏ ਕੱਖਾਂ ਦਾ ਹੀ। ਦੇਖੀਏ ਚਲਾ ਕੇ, ਵਧੀਆ ਚੱਲਦੀ ਆ, ਠੀਕ ਆ, ਸੋਹਣਾ ਭੱਜਦੀ ਆ, ਬਬਲਿੰਗ ਜੀ ਕਰਦੀ ਆ ਮੂਹਰੇ ਤੇ ਜਦ ਇੱਕ ਹੱਥ ਕਾ ਚਲਾਉਂਦੇ, ਦੋ ਹੱਥਾਂ ਗੈਲ ਤਾਂ ਬਹੁਤ ਵਧੀਆ ਚੱਲਦੀ ਆ ਐਨ ਪ੍ਰੋਪਰ। ਬਾਕੀ ਹੁਣ ਇਹਨੂੰ ਲਾਈਟਾਂ ਲੂਟਾਂ ਲਵਾ ਕੇ ਲਿਆਉਂਦਾ, ਕੱਲ੍ਹ ਨੂੰ ਪਿੱਛੇ ਸਟਿੱਕਰ ਵੀ ਲਵਾਵਾਂ ਪੰਜ ਚਾਰ ਜਿਹੜੇ ਰਹਿੰਦੇ ਆ, ਵਧੀਆ ਬਣ ਜੂਗੀ ਸਟਿੱਕਰਾਂ ਗੈਲ।
ਲੱਦਣ ਲੱਗੇ ਪਏ ਆ ਕੱਖ, ਬਾਜਰਾ ਮੁੱਕ ਗਿਆ ਉਰੇ ਹੁਣ। ਜਵੀ ਬੀਜੀ ਵੀ ਤੀ, ਸਾਈਡਾਂ 'ਤੇ ਬੂਟੀ ਜਿਹੀ ਖੜੀ, ਇਹਨੂੰ ਵਢਾ ਕੇ ਇਹ ਚ ਗੰਨਾ ਬੀਜ ਤਿਆਰ ਕਰਦੇ ਆ ਕੋਈ ਨਵਾਂ ਜਿਹਾ। ਨਵਾਂ ਤਾਂ ਮਿਲਣਾ ਨਹੀਂ ਹੁਣ, 18 ਹੀ ਬੀਜ ਆ, ਮੈਂ ਕਿਹਾ ਵੀ 18 ਹੀ ਲਾ ਦਿੰਦੇ ਆ। ਉਰੇ ਤਿਆਰ ਕਰ ਦਾਂਗੇ ਲਾ ਕੇ। ਲੱਦ ਲਿਆ? ਹੌਲੀ ਹੌਲੀ ਚੱਲ, ਚੜ੍ਹਾ ਦੇ ਚੜ੍ਹਾਈ। ਪਹਿਲੇ ਗੇਅਰ ਚ ਰੇਸ ਆ ਤੇਰੇ। ਚੱਲ ਬਾਈ ਲੈ ਕੇ। ਰੇਸ ਰੱਖੇ ਕਰਨਾ।